ਅੱਜ ਦੀ ਜਿਹੜੀ ਲੋਕ ਅਦਾਲਤ ਹੈ ਇਹਦੇ ਅੰਦਰ ਸਾਡੇ ਨਾਲ ਮੈਡਮ ਸਪੈਸ਼ਲ ਡੀਜੀਪੀ ਗੁਰਪ੍ਰੀਤ ਕੌਰ ਜੀਓ ਮੈਮ ਤੇ ਔਮਨ ਕਮਿਸ਼ਨ ਦੀ ਤਰਫੋਂ ਪੂਰੀ ਲੋਕ ਅਦਾਲਤ ਇਕੱਠੀ ਲਗਾਈ ਗਈ ਹੈ। ਔਰ ਇਹਦੇ ਅੰਦਰ ਜਿਹੜੇ ਨੇ ਸਾਡੇ ਕਮਿਸ਼ਨ ਦੀ ਤਰਫੋਂ 40 ਕੇਸਸ ਸੀਗੇ ਉਹ ਆਏ ਨੇ ਤੇ ਜਿਹੜੇ ਵਾਕ ਇਨ ਆਏ ਨੇ ਉਹ 20 ਕੇਸਸ ਦੇ ਕਰੀਬ ਹੈਗੇ ਨੇ। ਮਕਸਦ ਸਾਰਾ ਇਹ ਹੀ ਸੀਗਾ ਕਿ ਅਸੀਂ ਜੁਆਇੰਟ ਜਿਹੜਾ ਆ ਇਹ ਵੈਂਚਰ ਕਰੀਏ ਤਾਂ ਕਿ ਪੁਲਿਸ ਦੇ ਤਰਫੋਂ ਜਿਹੜੇ ਵੀ ਕੇਸਸ ਦੇ ਉੱਤੇ ਸਾਨੂੰ ਡਿਸੀਜਨ ਚਾਹੀਦੇ ਨੇ ਉਹ ਮੈਡਮ ਨੇ ਉਦੋਂ ਹੀ ਆਰਡਰ ਕਰ ਦਿੱਤੇ ਗਏ ਨੇ ਜਿਸ ਦੇ ਉੱਤੇ ਕਿ ਇਮੀਡੀਏਟ ਐਕਸ਼ਨ ਹੋ ਜਾਏਗਾ ਕਮਿਸ਼ਨ ਦੇ ਤਰਫ ਤੋਂ ਕੀ ਹੁੰਦਾ ਕਿ ਸਾਡੇ ਕੋਲ ਐਪਲੀਕੇਸ਼ਨ ਆਉਂਦੀ ਹੈ ਸੇ ਰਜਿਸਟਰ ਕਰਦੇ ਆ ਫਿਰ ਪੁਲਿਸ ਨੂੰ ਭੇਜਿਆ ਜਾਂਦਾ ਇਨਕੁਆਰੀ ਦੇ ਲਈ ਉੱਥੋਂ ਫਿਰ ਆਈਓ ਜਿਹੜੇ ਨੇ ਉਹ ਅਸਾਈਨ ਹੁੰਦੇ ਨੇ ਉਹ ਇਨਕੁਆਰੀ ਕਰਕੇ ਫਿਰ ਰਿਪੋਰਟ ਆਉਂਦੀ ਹੈ ਸਾਡੇ ਕੋਲ ਉਸ ਦੇ ਉੱਤੇ ਫਿਰ ਦੋਵਾਂ ਪਾਰਟੀਆਂ ਨੂੰ ਬੁਲਾਇਆ ਜਾਂਦਾ ਸੁਣਿਆ ਜਾਂਦਾ ਉਸ ਤੋਂ ਬਾਅਦ ਡਿਸੀਜਨ ਕੀਤਾ ਜਾਂਦਾ ਇੱਥੇ ਇਹ ਲੋਕ ਅਦਾਲਤ ਲਗਾਉਣ ਦੇ ਨਾਲ ਬਹੁਤ ਵੱਡਾ ਫਾਇਦਾ ਹੈ ਮੈਮ ਦੇ ਆਰਟ ਦੇ ਨਾਲ ਕਿ ਇਹਨਾਂ ਨੇ ਇਮੀਡੀਏਟ ਐਕਸ਼ਨ ਉਸ ਦੇ ਉੱਤੇ ਜਿੰਨੇ ਵੀ ਵਾਕਿੰਗਸ ਨੇ ਜਾਂ ਰਜਿਸਟਰਡ ਕੇਸਸ ਨੇ ਉਸੇ ਟਾਈਮ ਅਲੱਗ-ਅਲੱਗ ਜਿੱਥੇ ਵੀ ਆਈਓਜ਼ ਨੇ ਸਾਰੇ ਆਏ ਹੋਏ ਨੇ ਇਹ ਐਕਸ਼ਨ ਦੇ ਲਈ ਕੀਤਾ ਜਾਂਦਾ ਹੈ ਔਰ ਇਹੋ ਜਿਹੀ ਲੋਕ ਅਦਾਲਤ ਅਸੀਂ ਹਰ ਡਿਸਟ੍ਰਿਕਟ ਦੇ ਵਿੱਚ ਇਹ ਮਿਲ ਕੇ ਅਸੀਂ ਲਗਾਵਾਂਗੇ ਤਾਂ ਕਿ ਜਿਹੜੇ ਕੇਸ ਜਿੰਨੇ ਵੀ ਹੁੰਦੇ ਨੇ ਇਮੀਡੀਏਟ ਐਕਸ਼ਨ ਹੋ ਕੇ ਉਹਨਾਂ ਨੂੰ ਸੋਲਵ ਕੀਤਾ ਜਾਏ ਬਾਕੀ ਮੈਮ ਤੁਹਾਨੂੰ ਦੱਸਣਗੇ ਮੈਮ ਕਿੰਨੇ ਕੇਸਾਂ ਦਾ ਨਿਪਟਾਰਾ ਆ ਜਾਂ ਜਿੱਦਾਂ ਸਾਡੇ ਕੋਲ ਜਿੱਦਾਂ ਕਮਿਸ਼ਨ ਦੇ ਸਾਡੇ 40 ਕੇਸਸ ਸੀਗੇ ਉਹਨਾਂ ਦੇ ਅੰਦਰ ਕਈ ਕੇਸਸ ਹੁੰਦੇ ਨੇ ਜਿਹੜੇ ਕਿ ਕੋਰਟ ਚਲੇ ਜਾਂਦੇ ਨੇ ਹੁਣ ਕੋਰਟ ਦੇ ਜਿਹੜੇ ਕੇਸ ਹੁੰਦਾ ਉਹਦੇ ਚ ਕਮਿਸ਼ਨ ਦਾਖਲ ਨਹੀਂ ਦੇ ਸਕਦਾ ਉਹਦੇ ਅੰਦਰ ਠੀਕ ਹੈ ਬਾਕੀ ਜਿਹੜੇ ਛੋਟੇ ਮੋਟੇ ਕੇਸ ਹਨ ਜਿਦਾ ਕੋਈ ਛੋਟਾ ਡੋਮੈਸਟਿਕ ਵਾਇਲੈਂਸ ਹੈ ਇੱਕ ਨੇਬਰਸ ਆਪਸ ਵਿੱਚ ਲੜਪੇ ਜਾਂ ਕੁਝ ਹੋ ਗਏ ਉਹਨਾਂ ਦਾ ਇਮੀਡੀਏਟ ਨਿਪਟਾਰਾ ਹੋ ਜਾਂਦਾ ਆਈ ਊਡ ਸੇ ਆਊਟ ਆਫ 40 ਐਟਲੀਸਟ 30 ਕੇਸਸ ਦਾ ਨਿਪਟਾਰਾ ਹਦ ਹੀ ਹੋ ਜਾਂਦਾ ਬਾਕੀ ਜਿਹੜੇ ਕੋਰਟ ਪੈਂਡਿੰਗ ਕੇਸਸ ਨੇ ਉਹਨਾਂ ਦਾ ਨਿਪਟਾਰਾ ਕੋਈ ਨਹੀਂ ਹੋ ਸਕਦਾ ਉਹ ਕੋਰਟ ਚ ਡਿਸੀਜਨ ਹੋਏਗਾ ਉਹਨਾਂ ਦਾ ਜਿਹੜੀ ਮਹਿਲਾਵਾਂ ਹੈ ਉਹਨਾਂ ਦੀ ਜਿਹੜੀਆਂ ਪੈਂਡਿੰਗ ਕੰਪਲੇਂਟਸ ਹੈਗੀਆਂ ਨੇ ਸਟੇਟ ਕਮਿਸ਼ਨ ਫਾਰ ਔਰ ਵਿਮਨ ਕੋਲ ਪੈਂਡਿੰਗ ਹੈ ਔਰ ਉਸ ਤੋਂ ਇਲਾਵਾ ਜਿਹੜੇ ਕੀ ਪੈਂਡਿੰਗ ਕੰਪਲੇਂਟਸ ਹੈ ਵਿਧੀ ਪੁਲਿਸ ਡਿਪਾਰਟਮੈਂਟ ਉਹਦੇ ਸੰਬੰਧੀ ਅਸੀਂ ਇਹ ਜਨ ਜਨ ਸੁਣਵਾਈ ਕਰਨ ਤੋਂ ਪਹਿਲਾਂ ਪਬਲਿਸਿਟੀ ਕੀਤੀ ਸੀਗੀ ਤਾਂ ਜੋ ਸੋਸ਼ਲ ਮੀਡੀਆ ਰਾਹੀਂ ਔਰ ਪ੍ਰਿੰਟ ਮੀਡੀਆ ਦੇ ਰਾਹੀਂ ਤਾਂ ਕਿ ਵੱਧ ਤੋਂ ਵੱਧ ਜਿਹੜੇ ਐਗਰੀਵਡ ਕੰਪਲੇਨੈਂਟਸ ਹੈ ਉਹ ਇੱਥੇ ਆ ਸਕਣ ਤੇ ਇੱਥੇ ਜਿਹੜੇ ਰਿਲੇਟਿਡ ਡੀਸੀਪੀਜ਼ ਔਰ ਕਨਸਰਨਡ ਏਸੀਪੀਜ਼ ਔਰ ਐਸਐਚਓਜ਼ ਨੂੰ ਬੁਲਾਇਆ ਗਿਆ ਸੀਗਾ ਔਰ ਮੌਕੇ ਤੇ ਜਿੰਨੇ ਵੀ ਕੇਸਸ ਦਾ ਵੱਧ ਤੋਂ ਵੱਧ ਨਿਪਟਾਰਾ ਹੋ ਸਕਿਆ ਉਹ ਅਸੀਂ ਕੀਤਾ ਬਾਕੀ ਜਿਹੜੇ ਕੇਸਸ ਸਾਨੂੰ ਲੱਗਿਆ ਕਿ ਇਹਦੇ ਵਿੱਚ ਜ਼ਿਆਦਾ ਇਨਕੁਆਇਰੀ ਜਾਂ ਇਨਵੈਸਟੀਗੇਸ਼ਨ ਦੀ ਲੋੜ ਹੈ ਉਹ ਅਸੀਂ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਨੂੰ ਮਾਰਕ ਕਰ ਦਿੱਤਾ ਔਰ ਉਹਨਾਂ ਨੂੰ ਇੱਕ ਟਾਈਮ ਲਾਈਨ ਦੇ ਦਿੱਤੀ ਹੈ ਜਿਦੇ ਵਿੱਚ ਉਹ ਰਿਪਲਾਈ ਦੇਣਗੇ ਕਮਿਸ਼ਨ ਨੂੰ ਸੋ ਕੁਝ ਕੇਸਸ ਵਿੱਚ ਕਮਿਸ਼ਨ ਨੇ ਉਹਨਾਂ ਉਹਦਾ ਕਾਗਨੀਸੈਂਸ ਲੈ ਕੇ ਉਹਨਾਂ ਨੂੰ ਕਮਿਸ਼ਨ ਵਿੱਚ ਆਉਣ ਦਾ ਟਾਈਮ ਦਿੱਤਾ ਹੈ ਸੋ ਅੱਜ ਜਿਵੇਂ ਮੈਡਮ ਨੇ ਤੁਹਾਨੂੰ ਪਹਿਲਾਂ ਦੱਸਿਆ ਕਿ 40 ਕੰਪਲੇਂਟਸ ਕੰਪਲੇਨੈਂਟਸ ਔਰ ਆਪੋਜੀਟ ਪਾਰਟੀਆਂ ਤਾਂ ਉਹ ਸੀਗੀਆਂ ਜਿਹੜੀਆਂ ਕਿ ਜਿਨ੍ਹਾਂ ਦੇ ਸਟੇਟ ਕਮਿਸ਼ਨ ਵਿੱਚ ਕੇਸਿਸ ਪੈਂਡਿੰਗ ਸੀਗੇ ਔਰ ਕੁਝ ਵੀ ਕੰਪਲੇਨੈਂਟਸ ਇਹੋ ਜਿਹੇ ਸੀਗੇ ਜੋ ਸਾਡੀ ਪ੍ਰੀ ਪਬਲਿਸਿਟੀ ਜੋ ਅਸੀਂ ਕੀਤੀ ਸੀ ਉਹਦੇ ਆਧਾਰ ਤੇ ਇਹ ਉਹਨਾਂ ਨੂੰ ਪਤਾ ਲੱਗਿਆ ਸੀਗਾ ਕਿ ਅੱਜ ਇੱਥੇ ਜਨ ਸੁਣਵਾਈ ਹੈ ਤਾਂ ਉਹ ਇੱਥੇ ਆ ਕੇ ਉਹਨਾਂ ਨੇ ਆਪਣੀ ਗੱਲ ਦੱਸੀ ਜਿੱਥੇ ਆਫੀਸਰਜ਼ ਅਵੇਲੇਬਲ ਸੀਗੇ ਅਸੀਂ ਉਹਨਾਂ ਦੀ ਗੱਲ ਕਰਾ ਦਿੱਤੀ ਉਹਨਾਂ ਨੂੰ ਡਾਇਰੈਕਸ਼ਨ ਦੇ ਦਿੱਤੀਆਂ ਔਰ ਜਿੱਥੇ ਅਵੇਲੇਬਲ ਨਹੀਂ ਹੋ ਸਕੇ ਸੀ ਉਹਨਾਂ ਨੂੰ ਫੋਨ ਤੇ ਡਾਇਰੈਕਸ਼ਨ ਦੇ ਦਿੱਤੀਆਂ ਸੋ ਅਸੀਂ ਆਸ ਕਰਦੇ ਹਾਂ ਕਿ ਲੋਕਾਂ ਨੂੰ ਇਹੋ ਜੀ ਜਿਹੜੀ ਅਸੀਂ ਇਹ ਇਨੀਸ਼ੀਏਟਿਵ ਲਿਆ ਹੈ ਇਹਦੇ ਨਾਲ ਉਹ ਸੌਖੇ ਹੋਣਗੇ ਤੇ ਉਹਨਾਂ ਦਾ ਟਾਈਮ ਬਾਉਂਡ ਡਿਸਪੋਜ਼ਲ ਹੋਏਗਾ ਔਰ ਜਸਟਿਸ ਮਿਲੇਗਾ ਹਾਂਜੀ 올ਓਵਰ ਪੰਜਾਬ ਤੋਂ ਕੇ ਸੀ ਐਸ ਸੀ ਕੇਵੇਂ ਨਹੀਂ ਇਹ ਲੁਧਿਆਣਾ ਦੇ ਸੀਗੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਬਾਕੀ ਜ਼ਿਲ੍ਹਿਆਂ ਵਿੱਚ ਵੀ ਜਾਈਏ ਔਰ ਉੱਥੇ ਜਾਣ ਤੋਂ ਪਹਿਲਾਂ ਉਹਨੂੰ ਪਬਲਿਸਾਈਜ਼ ਕਰੀਏ ਸੋਸ਼ਲ ਮੀਡੀਆ ਦੇ ਰਾਹੀਂ ਔਰ ਜਦੋਂ ਇੱਕ ਇਸ ਤਰ੍ਹਾਂ ਦਾ ਅਸੀਂ ਇਹ ਜਿਹੜਾ ਉਪਰਾਲਾ ਹੈ ਇਹ ਫਰਸਟ ਇਸ ਤਰ੍ਹਾਂ ਦੀ ਜੁਆਇੰਟ ਮੀਟਿੰਗ ਹੈ ਔਰ ਇਹ ਵੀ ਜਿਹੜੀ ਮੀਟਿੰਗਸ ਹੈ ਅਸੀਂ ਦੂਜੇ ਜ਼ਿਲ੍ਹਿਆਂ ਵਿੱਚ ਵੀ ਕਰਾਂਗੇ ਤਾਂ ਕਿ ਮਹਿਲਾਵਾਂ ਨੂੰ ਖਾਸ ਕਰਕੇ ਜੋ ਉਹਨਾਂ ਦੀ ਸੁਣਵਾਈ ਹੋਏ ਔਰ ਅੱਜ ਅਸੀਂ ਇੱਥੇ ਦੁਪਹਿਰ ਨੂੰ ਮੈਡਮ ਔਰ ਇਨੋਗਰੇਟ ਕਰਨ ਜਾ ਰਹੇ ਨੇ ਇੱਕ ਸਾਂਝ ਰਾਹਤ ਕਲੀਨਿਕ ਸਿਵਲ ਹਸਪੀਟਲ ਵਿੱਚ ਉੱਥੇ ਵੀ ਅਸੀਂ ਡੋਮੈਸਟਿਕ ਵਾਇਲੈਂਸ ਦੇ ਕੰਪਲੇਂਟਸ ਨੂੰ ਡੀਲ ਕਰੰਟਲੀ ਕਾਉਂਸਲਰਸ ਅਪਾਇੰਟ ਕੀਤੇ ਔਰ ਉਹਦਾ ਉਦਘਾਟਨ ਕੀਤਾ ਜਾਏਗਾ ਜਿਹਦੇ ਵਿੱਚ ਕਿ ਜੋ ਸਿਵਲ ਹਸਪੀਟਲ ਵਿੱਚ ਕੰਪਲੇਨੈਂਟਸ ਆਉਂਦੇ ਨੇ ਉਹ ਸਿਵਲ ਹਸਪੀਟਲ ਵਿੱਚ ਜਿਹੜੀ ਇੰਜਰੀਜ਼ ਰਿਪੋਰਟ ਹੁੰਦੀਆਂ ਨੇ ਉਹਦੇ ਵਿੱਚ ਕਾਫੀ ਡੋਮੈਸਟਿਕ ਵਾਇਲੈਂਸ ਦੇ ਕੇਸਸ ਹੁੰਦੇ ਨੇ ਤੇ ਉਹਨਾਂ ਨੂੰ ਕੋਈ ਕਾਉਂਸਲਿੰਗ ਨਹੀਂ ਮਿਲਦੀ ਨਾ ਉਹਨਾਂ ਦੀ ਹੈਂਡਹੋਲਡਿੰਗ ਹੁੰਦੀ ਹੈ ਪਰ ਇਹ ਜਿਹੜਾ ਅਸੀਂ ਸਾਡੇ ਨਾਲ ਇੱਕ ਐਨਜੀਓ ਹੈ ਜੋ ਕੰਮ ਕਰ ਰਹੀ ਹੈ ਉਹ ਇੰਦੋਰ ਬੇਸਡ ਐਨਜੀਓ ਹੈ ਔਰ ਇੱਕ ਜਿਹੜਾ ਇਹ ਉਪਰਾਲਾ ਸੀਗਾ ਅਸੀਂ ਪਹਿਲਾਂ ਸਿਵਲ ਹਸਪੀਟਲ ਮੁਹੱਲੀ ਵਿੱਚ ਚਲਾਇਆ ਜਿੱਥੇ ਉਹ ਕਾਫੀ ਸਕਸੈਸਫੁਲ ਰਿਹਾ ਤੇ ਉਥੇ ਅਸੀਂ ਇੱਕ ਤਕਰੀਬਨ 100 ਲੇਡੀਜ਼ ਨੂੰ ਕਾਉਂਸਲਿੰਗ ਬੋਰ ਉਹਨਾਂ ਨੂੰ ਹੈਂਡਹੋਲਡਿੰਗ ਕੀਤੀ ਔਰ ਉਹਨਾਂ ਦੀ ਐਫਆਈਆਰ ਦੀ ਜਿਹੜੀ ਜਿੱਥੇ ਐਫਆਈਆਰ ਦਰਜ ਕਰਨ ਦੀ ਲੋੜ ਸੀਗੀ ਉਹਨਾਂ ਨੂੰ ਥਾਣੇ ਵਿੱਚ ਕਾਉਂਸਲਰਸ ਨੇ ਜਾ ਕੇ ਹੈਲਪ ਕੀਤੀ ਕਿ ਐਫਆਈਆਰ ਦਰਜ ਕੀਤੀ ਜਾਵੇ ਔਰ ਜਿੱਥੇ ਉਹਨਾਂ ਨੂੰ ਕਾਉਂਸਲਿੰਗ ਦੀ ਲੋੜ ਸੀ ਜਾਂ ਉਹਦੇ ਹਸਬੰਦ ਨੂੰ ਔਰ ਫੈਮਿਲੀ ਨੂੰ ਕਾਉਂਸਲਿੰਗ ਦੀ ਲੋੜ ਸੀ ਕਾਫੀ ਸਾਰੇ ਕੇਸ ਰਿਸੋਲਵ ਕੀਤੇ ਸੋ ਅੱਜ ਜਿਸੀ ਇਹ ਜਿਹੜਾ ਟੂ ਪ੍ਰੋਂਗਸ ਸਾਡਾ ਐਕਸ਼ਨ ਸੀਗਾ ਕਿ ਅਸੀਂ ਇੱਕ ਜਨ ਸੁਣਵਾਈ ਕਰੀਏ ਔਰ ਲੋਕਾਂ ਦੇ ਰੁਗਰੂ ਹੋਈਏ ਤਾਂ ਕਿ ਉਹਨਾਂ ਨੂੰ ਚੱਲ ਕੇ ਚੰਡੀਗੜ੍ਹ ਨਾ ਜਾਣਾ ਪਵੇ ਔਰ ਜੋ ਸਮਾ ਜੋ ਪੰਜਾਬ ਸਰਕਾਰ ਦਾ ਇੱਕ ਟੀਚਾ ਹੈ ਕਿ ਅਸੀਂ ਅਫਸਰ ਲੋਕਾਂ ਦੇ ਕੋਲ ਪਹੁੰਚਣ ਔਰ ਨਾ ਕਿ ਲੋਕਾਂ ਨੂੰ ਦਫ਼ਤਰਾਂ ਵਿੱਚ ਖੱਜਲ ਖਵਾਰ ਹੋਣਾ ए डोमेस्टिक वायलेंस नेबरली डिस्प्यूट और आ, कुछ अपने आ, फैमिली डिस्प्यूट सइबर क्राइम और लिव इन रिलेशनशिप इस तरह के कुछ केसिजे सोशल केसिज हैं बड़े कॉम्पलीकेटिड होते हैं ਇਨਾਂ ਨੂੰ ਅ ਕਈ ਕਈਆਂ ਵਿੱਚ ਕੋਰਟ ਜਾਣਾ ਹੀ ਪੈਂਦਾ ਅਸੀਂ ਤਾਂ ਜਾਣਦੇ ਹਾਂ ਕਿ ਕੋਰਟ ਜੋ ਆਪਣੇ ਦੇਸ਼ ਵਿੱਚ ਕੋਰਟ ਪ੍ਰਣਾਲੀ ਹੈ ਉਹ ਥੋੜੀ ਐਸਟਰਾਦੀ ਹੋ ਜਾਏ ਤਾਂ ਕਿ ਲੋਕਾਂ ਨੂੰ ਕੋਟਾਂ ਵਿੱਚ ਵੀ ਜਲਦ ਇਨਸਾਫ ਮਿਲੇ ਠੀਕ ਹੈ ਧੰਨਵਾਦ ਹੋ ਗਿਆ